ਇਹ ਸਿਆਸੀ ਛਿਲੇ ਦਾ ਟਾਈਮ ਆ, ਕੋਈ ਇੱਧਰ ਕੋਈ ਨਵਾਂ ਜੰਮ ਪਿਆ, ਕੋਈ ਉਹ ਹੋ ਗਿਆ। ਜਿਹੜੇ ਪੱਕੇ ਕਿਤੇ ਵੀ ਖੜੇ ਰਹਿੰਦੇ ਨੇ, ਉਹਨਾਂ ਦਾ ਮੁੱਲ ਹੁੰਦਾ ਹੈ, ਪਰ ਉਹ ਇੱਕ ਵੋਟ ਤੋਂ ਹਾਰ ਗਿਆ ਤੇ ਸੀਐਮ ਨਹੀਂ ਬਣ ਸਕਿਆ। ਇਸ ਕਰਕੇ ਤੁਹਾਡੀ ਇੱਕ ਵੋਟ ਦਾ ਕਿੱਡਾ ਮੁੱਲ ਹੈ ਕਿ ਤੁਸੀਂ ਸਟੇਟ ਦੀ ਸਰਕਾਰ ਵੀ ਪਲਟਾ ਸਕਦੇ ਹੋ। ਦਿੱਲੀ ਦੇ ਵਿੱਚ ਜੇ ਇੱਕ ਵੋਟ ਦਾ, ਇੱਕ ਐਮਪੀ ਦੀ ਵੋਟ ਦਾ ਫਰਕ ਹੈ ਤਾਂ ਉਹ ਸਰਕਾਰ ਵੀ ਬਣਾ ਸਕਦਾ, ਢਾਹ ਸਕਦਾ, ਕਿ ਤੁਹਾਡੀ ਇੱਕ ਵੋਟ ਨੇ ਸਰਕਾਰ ਬਣਾਉਣੀ ਹੈ। ਅੱਜ ਸਾਡਾ ਲੋਕਤੰਤਰ ਵਿਕ ਰਿਹਾ ਹੈ, ਸਾਡੀ ਵੋਟ ਵਿਕ ਰਹੀ ਹੈ। ਨਸ਼ੇ ਵਟੇ ਅਸੀਂ ਕੁਰਬਾਨੀ ਵੇਚ ਰਹੇ ਹਾਂ। ਉਹ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੇ ਕੀ ਇਸ ਕਰਕੇ ਕੁਰਬਾਨੀ ਦਿੱਤੀ ਸੀ ਕਿ ਅੱਜ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ, ਭਵਿੱਖ ਨੂੰ ਸਵਾਰਨ ਦੀ ਲੋੜ ਹੈ। ਆਸ਼ੂ ਜੀ ਵੀ ਖੜ ਸਕਦੇ ਆ, ਮਨੀਸ਼ ਤਿਵਾੜੀ ਵੀ ਖੜ ਸਕਦਾ, ਮੇਰੇ ਵੀ ਕਿਸੇ ਵੀ ਅੰਗ ਪੈਰ 'ਚ ਨੁਕਸ ਨਹੀਂ ਹੈ। ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਰਿਹਾ, ਮੈਂ ਪੰਜਾਬ ਦਾ ਜਨਰਲ ਸੈਕਟਰੀ ਰਿਹਾ, ਅੱਜ ਵੀ ਮੈਂ ਹਿਮਾਚਲ ਦਾ ਕੋਆਰਡੀਨੇਟਰ ਓਬੀਸੀ ਦਾ। ਮੈਂ ਦੋਨੋਂ ਲੱਤਾਂ 'ਚ ਗੋਲੀਆਂ ਵੀ ਖਾਧੀਆਂ। ਅੱਤਵਾਦ ਦੇ ਸਮੇਂ ਦੇਖੇ ਨੇ, ਪੰਜਾਬ ਬੜੀ ਬੁਰੀ ਹਾਲਤ 'ਚ ਦੇਖਿਆ ਤੇ ਲੋਕਤੰਤਰ ਨੇ ਫੇਰ ਬਚਾ ਕੇ ਲਿਆ। ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਨੇ ਜਾਨ ਹਥੇਲੀ ਤੇ ਧਰ ਕੇ, ਸਿਰ ਤੇ ਕਫਨ ਬੰਨ੍ਹ ਕੇ ਵੋਟਾਂ ਲੜੀਆਂ। ਤੁਸੀਂ ਦੇਸ਼ ਦਾ ਭਵਿੱਖ ਸਿਰਜਣ ਜਾ ਰਹੇ ਹੋ ਕਿ ਸਾਡਾ ਦੇਸ਼ ਕਿੰਨਾ ਲੋਕਾਂ ਦੇ ਹੱਥਾਂ 'ਚ ਹੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਸਭਾ ਚੋਣਾਂ ਦਾ ਆਗਾਜ਼ ਹੋਣ ਜਾ ਰਿਹਾ ਹੈ, ਜਿਹਨੂੰ ਲੈ ਕੇ ਸਿਆਸੀ ਗਲਿਆਰਿਆਂ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਸੋ ਅਸੀਂ ਅੱਜ ਗੱਲਬਾਤ ਕਰਾਂਗੇ ਕਾਂਗਰਸ ਆਗੂ ਕੇ ਕੇ ਬਾਵਾ ਜੀ ਦੇ ਨਾਲ, ਕੀ ਹੈ ਕਾਂਗਰਸ ਪਾਰਟੀ ਦੀ ਅਗਲੀ ਰਣਨੀਤੀ ਤੇ ਕੀ ਉਹਨਾਂ ਦੀ ਤਿਆਰੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ।
ਕੋਈ ਝਟਕਾ ਨਹੀਂ। ਮੈਂ ਸਮਝਦਾ ਇਹ ਜਿਹੜੇ ਆਇਆ ਰਾਮ ਗਿਆ ਰਾਮ ਦੇ ਦਿਨ ਚੱਲ ਰਹੇ ਨੇ, ਆ ਸਵਾ ਕੁ ਮਹੀਨਾ ਇਹ ਸਿਆਸੀ ਛਿਲੇ ਦਾ ਟਾਈਮ ਆ, ਕੋਈ ਇੱਧਰ ਕੋਈ ਨਵਾਂ ਜੰਮ ਪਿਆ, ਕੋਈ ਉਹ ਹੋ ਗਿਆ। ਇਹ ਐਸਾ ਚੱਲ ਰਿਹਾ, ਹਮੇਸ਼ਾ ਹੀ ਹੁੰਦਾ, ਚਾਹੇ ਪਿੱਛੇ ਵਿਧਾਨ ਸਭਾ ਦੀਆਂ ਚੋਣਾਂ ਸੀ ਜਾਂ ਹੋਰ ਸੀ। ਤੇ ਜਿਹੜੇ ਪੱਕੇ ਕਿਤੇ ਵੀ ਖੜੇ ਰਹਿੰਦੇ ਨੇ, ਉਹਨਾਂ ਦਾ ਮੁੱਲ ਹੁੰਦਾ ਹੈ, ਤੇ ਜਿਹੜੇ ਵਗਦੀ ਹਨੇਰੀ ਦੇ ਨਾਲ ਜਾਂ ਵਗਦੀ ਹਵਾ ਦੇ ਵਿੱਚ ਉਧਰ ਨੂੰ ਚੱਲ ਜਾਂਦੇ ਨੇ, ਉਹ ਆਪਣਾ ਮੁੱਲ ਕੀ ਪੈਂਦਾ, ਉਹ ਮੰਡੀ 'ਚ ਜਾ ਖੜੇ ਹੁੰਦੇ ਨੇ। ਉਹ ਫਿਰ ਮੰਡੀ 'ਚ ਦੇਖਣਾ ਉਹਦਾ ਕੀ ਮੁੱਲ ਪੈਂਦਾ। ਮੰਡੀ ਦੇ ਲੋਕ ਕੌਣ ਨੇ? ਸਾਡੇ ਦੇਸ਼ ਦੇ ਸੂਝਵਾਨ ਵੋਟਰ ਨੇ। ਸਾਡੇ ਦੇਸ਼ ਦਾ ਲੋਕਤੰਤਰ ਜਿਹੜਾ ਮੈਂ ਸਮਝਦਾ ਉਹ ਮਹਾਨ ਕੁਰਬਾਨੀਆਂ ਦੇ ਕੇ ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਰਾਜਗੁਰੂ, ਸੁਖਦੇਵ, ਅੱਜ ਉਹਨਾਂ ਨੇ ਵੱਡੀਆਂ ਸ਼ਹਾਦਤਾਂ ਦੇ ਕੇ ਸਾਨੂੰ ਇੱਕ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਹੈ, ਸਾਨੂੰ ਨੇਤਾ ਚੁਣਨ ਦਾ ਅਧਿਕਾਰ ਲੈ ਕੇ ਦਿੱਤਾ ਹੈ। ਸਾਨੂੰ ਇਹ ਲੋਕਤੰਤਰ ਦੇ ਵਿੱਚ ਜਿਹੜੀ ਇੱਕ ਵੱਡੀ ਸ਼ਕਤੀ ਹਰ ਇਨਸਾਨ ਕੋਲੇ, ਤੁਹਾਨੂੰ ਸ਼ਾਇਦ ਪਤਾ ਹੋਵੇਗਾ, ਪਿਛਲੇ ਦਸ ਸਾਲ ਦੀ ਗੱਲ ਹੈ ਤੇ ਇੱਕ ਨੇਤਾ ਨੂੰ ਚਾਹੁੰਦੀ ਸੀ ਕਾਂਗਰਸ ਹਾਈ ਕਮਾਂਡ ਕਿ ਉਹਨਾਂ ਨੂੰ ਸੀਐਮ ਬਣਾਈਏ, ਪਰ ਉਹ ਇੱਕ ਵੋਟ ਤੋਂ ਹਾਰ ਗਿਆ।
ਸ਼ਾਇਦ ਉਹਦੀ ਵਾਈਫ ਹੀ ਵੋਟ ਨਹੀਂ ਪਾਉਣ ਜਾ ਸਕੀ ਵੀ ਮੇਰੀ ਵੋਟ ਦਾ ਕੀ ਹੈ, ਵੋਟਾਂ ਤਾਂ ਹੋਰ ਬਥੇਰੀਆਂ ਪੈ ਗਈਆਂ, ਪਰ ਉਹ ਇੱਕ ਵੋਟ ਤੋਂ ਹਾਰ ਗਿਆ ਤੇ ਸੀਐਮ ਨਹੀਂ ਬਣ ਸਕਿਆ। ਇਸ ਕਰਕੇ ਤੁਹਾਡੀ ਇੱਕ ਵੋਟ ਦਾ ਕਿੱਡਾ ਮੁੱਲ ਹੈ ਕਿ ਤੁਸੀਂ ਸਟੇਟ ਦੀ ਸਰਕਾਰ ਵੀ ਪਲਟਾ ਸਕਦੇ ਹੋ। ਤੁਹਾਡੀ ਇੱਕ ਵੋਟ ਨਾਲ ਜਿੱਤਿਆ ਮੈਂਬਰ ਆਫ ਪਾਰਲੀਮੈਂਟ ਦਿੱਲੀ ਦੇ ਵਿੱਚ ਜੇ ਇੱਕ ਵੋਟ ਦਾ, ਇੱਕ ਐਮਪੀ ਦੀ ਵੋਟ ਦਾ ਫਰਕ ਹੈ ਤਾਂ ਉਹ ਸਰਕਾਰ ਵੀ ਬਣਾ ਸਕਦਾ, ਢਾਹ ਸਕਦਾ। ਇਸ ਕਰਕੇ ਹਰ ਬੰਦੇ ਦੇ ਜ਼ਿਹਨ ਦੇ ਵਿੱਚ, ਸੋਚ ਦੇ ਵਿੱਚ ਹੋਣਾ ਚਾਹੀਦਾ ਕਿ ਤੁਹਾਡੀ ਇੱਕ ਵੋਟ ਨੇ ਸਰਕਾਰ ਬਣਾਉਣੀ ਹੈ। ਇਹਨੂੰ ਕਹਿੰਦੇ ਆ ਮਤਦਾਨ। ਤੁਸੀਂ ਆਪਣੀ ਮੱਤ ਦਾ ਦਾਨ, ਆਪਣੀ ਸੋਚ ਦਾ ਦਾਨ, ਦੇਸ਼ ਲਈ ਫਿਊਚਰ ਦਾ ਦਾਨ, ਦੇਸ਼ ਦੇ ਭਵਿੱਖ ਦਾ ਦਾਨ, ਦੇਸ਼ ਦੇ ਭਵਿੱਖ ਲਈ ਆਪਣੀ ਸੋਚ ਦਾ ਪ੍ਰਗਟਾਵਾ ਕਰਨਾ। ਤੁਸੀਂ ਅੱਜ ਮੈਂ ਦੇਖਦਾ ਬਹੁਤ ਫੈਮਲੀਆਂ ਐਸੀਆਂ ਨੇ, ਜੇ ਘਰ ਦੇ ਚਾਰ ਮੈਂਬਰ ਨੇ ਤਾਂ ਉਸ ਚਾਰੇ ਆਪੋ ਆਪਣੀ ਸੋਚ ਰੱਖਦੇ, ਰੱਖਣੀ ਚਾਹੀਦੀ ਹੈ। ਕੋਈ ਗੁਨਾਹ ਨਹੀਂ, ਕੋਈ ਮਾੜੀ ਗੱਲ ਨਹੀਂ ਕਿ ਅਸੀਂ ਇੱਕ ਦੇ ਕਹੇ ਤੋਂ ਵੋਟ ਪਾਈਏ। ਹਾਂ, ਜਿਹਦੇ ਤੁਹਾਨੂੰ ਖਿਆਲਾਤ ਅੱਛੇ ਲੱਗਦੇ ਆ, ਸੋਚ ਅੱਛੀ ਲੱਗਦੀ ਹੈ। ਪਰ ਇੱਕ ਤਾਂ ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ, ਗੱਲ ਕਾਂਗਰਸ ਦੀ ਨਹੀਂ, ਮੈਂ ਸਾਰੀਆਂ ਪਾਰਟੀਆਂ ਦੀ ਕਰਦਾ ਕਿ ਘੱਟੋ ਘੱਟ ਆ ਜਿਹੜੇ ਨਸ਼ੇ ਪਿੰਡਾਂ 'ਚ ਲੈ ਕੇ ਆਉਂਦੇ ਨੇ, ਸ਼ਹਿਰਾਂ 'ਚ ਵੰਡਦੇ ਨੇ, ਨਸ਼ੇ ਨੋਟ ਤੋਂ ਪਰਹੇਜ਼ ਕਰੀਏ। ਅੱਜ ਸਾਡਾ ਲੋਕਤੰਤਰ ਵਿਕ ਰਿਹਾ ਹੈ, ਸਾਡੀ ਵੋਟ ਵਿਕ ਰਹੀ ਹੈ। ਕਿਸ ਪਾਸੇ ਨੂੰ ਅਸੀਂ ਜਾ ਰਹੇ ਹਾਂ? ਅਸੀਂ ਨਸ਼ਿਆਂ ਨੂੰ ਤਰਜੀਹ ਦੇ ਰਹੇ ਹਾਂ, ਨਸ਼ੇ ਵਟੇ ਅਸੀਂ ਕੁਰਬਾਨੀ ਵੇਚ ਰਹੇ ਹਾਂ। ਉਹ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੇ ਕੀ ਇਸ ਕਰਕੇ ਕੁਰਬਾਨੀ ਦਿੱਤੀ ਸੀ ਕਿ ਤੁਸੀਂ ਕਿਤੇ ਵੀ ਚਲੇ ਜਾਇਓ, ਕਿਹੜੀ ਸੋਚ ਕਿੱਥੇ ਖੜੀ ਹੈ? ਮੈਂ ਹੁਣ ਬਿੱਟੂ ਜੀ ਬਾਰੇ ਨਹੀਂ ਜ਼ਿਆਦਾ ਕੁਝ ਕਹਿਣਾ ਚਾਹੁੰਦਾ ਕਿਉਂਕਿ ਸਾਡਾ ਬਿੱਟੂ ਹੈ, ਸਾਡੇ ਹੱਥਾਂ 'ਚ ਪਲਿਆ। ਤੇ ਇਸ ਕਰਕੇ ਮੈਂ ਸਮਝਦਾ ਕਿ ਅੱਜ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ, ਭਵਿੱਖ ਨੂੰ ਸਵਾਰਨ ਦੀ ਲੋੜ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕਿਆਸ ਲਗਾਏ ਜਾ ਰਹੇ ਕਿ ਆਸ਼ੂ ਜੀ ਵੀ ਖੜ ਸਕਦੇ ਨੇ ਵੋਟਾਂ ਦੇ ਵਿੱਚ।
ਕਿਉਂ, ਆਸ਼ੂ ਜੀ ਖੜ ਸਕਦੇ? ਆਸ਼ੂ ਨੂੰ ਕੀ ਹੋਇਆ?
ਬਿਲਕੁਲ, ਤੇ ਆਮੋ ਸਾਹਮਣੇ ਜਿਹੜੇ
ਆਸ਼ੂ ਜੀ ਵੀ ਖੜ ਸਕਦੇ ਆ, ਮਨੀਸ਼ ਤਿਵਾੜੀ ਵੀ ਖੜ ਸਕਦਾ, ਮੇਰੇ ਵੀ ਕਿਸੇ ਵੀ ਅੰਗ ਪੈਰ 'ਚ ਨੁਕਸ ਨਹੀਂ ਹੈ, ਮੈਂ ਵੀ ਸ਼ਾਇਦ ਖੜ ਸਕਦਾ, ਪਰ ਮੈਂ ਮੇਰੇ ਖੜੇ ਹੋਣ ਦੇ ਵਿੱਚ ਤੇ ਸ਼ਾਇਦ ਮੈਂ ਸ਼ਰਤਾਂ ਨਾ ਪੂਰੀਆਂ ਕਰਦਾ ਹੋਵਾਂ ਸਾਡੀ ਹਾਈ ਕਮਾਂਡ ਦੀਆਂ ਜਾਂ ਲੋਕਾਂ ਦੀਆਂ, ਪਰ ਮੈਂ ਨਹੀਂ ਸਮਝਦਾ।
ਬਿਲਕੁਲ, ਆਹ ਸਵਾਲ ਇਹੀ ਬਣਦਾ ਹੈ।
ਮੈਨੂੰ ਪੰਤਾਲੀ ਸਾਲ ਹੋ ਗਏ ਕਾਂਗਰਸ ਪਾਰਟੀ ਦੇ ਵਿੱਚ ਸੇਵਾ ਕਰਦੇ ਨੂੰ। ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਰਿਹਾ, ਮੈਂ ਪੰਜਾਬ ਦਾ ਜਨਰਲ ਸੈਕਟਰੀ ਰਿਹਾ, ਅੱਜ ਵੀ ਮੈਂ ਹਿਮਾਚਲ ਦਾ ਕੋਆਰਡੀਨੇਟਰ ਓ ਬੀ ਸੀ ਦਾ।
ਕੀ ਸਮਝਦੇ ਹੋ ਫਿਰ ਤੁਹਾਨੂੰ ਹਜੇ ਤੱਕ ਕਿਉਂ ਨਹੀਂ ਟਿਕਟ ਮਿਲੀ?
ਅਤੇ ਮੈਂ ਮੈਂ ਦੋਨੋਂ ਲੱਤਾਂ 'ਚ ਗੋਲੀਆਂ ਵੀ ਖਾਧੀਆਂ। ਆਹ ਮੇਰਾ ਪਿੰਡ ਹੈ ਰਕਬਾ, ਇੱਕ ਵੋਟ ਬਾਨਵੇਂ ਚ ਪੋਲ ਹੋਈ ਹੈ ਮੇਰੀ ਇਕੱਲੇ ਦੀ, ਸਾਰੇ ਪਿੰਡ ਚੋਂ, ਮੈਂ ਪਿੰਡ 'ਚ ਬੈਠਾ।
ਹੂੰ ਹੂੰ
ਇੱਕ ਵੋਟ ਬਾਨਵੇਂ ਦੀ ਇਲੈਕਸ਼ਨ 'ਚ ਮੇਰੀ ਇਕੱਲੇ ਦੀ। ਇੱਕ ਨਿਰਮਲ ਸਿੰਘ ਮਹੰਤ ਵਿਧਾਨ ਸਭਾ ਲਈ ਉਸ ਸਮੇਂ ਉਮੀਦਵਾਰ ਸਨ ਰਾਏਕੋਟ ਤੋਂ, ਉਸ ਸਮੇਂ ਰਕਬਾ ਪਿੰਡ ਰਾਏਕੋਟ 'ਚ ਸੀ। ਅਤੇ ਪਾਰਲੀਮੈਂਟ ਲਈ ਗੁਰਚਰਨ ਸਿੰਘ ਦੱਦਾਹੂਰ ਸੰਗਰੂਰ ਤੋਂ ਸਨ, ਸੰਗਰੂਰ ਜ਼ਿਲ੍ਹੇ ਦਾ ਪਾਰਲੀਮੈਂਟ ਦਾ ਆਖਰੀ ਪਿੰਡ ਸੀ। ਤੇ ਅਸੀਂ ਉਸ ਸਮੇਂ ਦੇਖੇ ਨੇ ਅੱਤਵਾਦ ਦੇ ਸਮੇਂ ਦੇਖੇ ਨੇ, ਪੰਜਾਬ ਬੜੀ ਬੁਰੀ ਹਾਲਤ 'ਚ ਦੇਖਿਆ ਤੇ ਲੋਕਤੰਤਰ ਨੇ ਫੇਰ ਬਚਾ ਕੇ ਲਿਆਂਦਾ। ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਨੇ ਜਾਨ ਹਥੇਲੀ ਤੇ ਧਰ ਕੇ, ਸਿਰ ਤੇ ਕਫਨ ਬੰਨ੍ਹ ਕੇ ਵੋਟਾਂ ਲੜੀਆਂ। ਬਹੁਤ ਪਾਰਟੀਆਂ ਦੇ ਲੋਕ ਚੋਣਾਂ ਲੜਨ ਤੋਂ ਵੀ ਭੱਜ ਗਏ ਸੀ।
ਕੀ ਲੱਗਦਾ ਹੈ ਕਿ ਇਸ ਵਾਰੀ ਬਿੱਟੂ ਦੇ ਬਿਲਕੁਲ ਅਗੇਂਸਟ ਜਿਹੜੇ ਆਸ਼ੂ ਜੀ ਖੜਨਗੇ? ਪਹਿਲੇ ਬਿਲਕੁਲ ਨਾਲ ਇਕੱਠੇ ਕੈਂਪੇਨਿੰਗ ਕਰਦੇ ਸੀ, ਹੁਣ ਇੱਕ ਦੂਜੇ ਦੇ ਵਰਸਸ ਖੜਨਗੇ।
ਇਹ ਗੱਲ ਹੈ ਜੀ, ਮੈਂ ਕਹਿੰਦਾ ਕੋਈ ਵੀ ਖੜਦਾ, ਇਹਨੂੰ ਇੱਕ ਤਾਂ ਅਸੀਂ ਵਿਰੋਧੀ ਨਾ ਕਹੀਏ, ਕੋਈ ਗੱਲ ਨਹੀਂ। ਇਹਨੂੰ ਪੋਲਿਟਿਕਸ ਨੂੰ ਇੱਕ ਲੋਕਾਂ ਨੇ ਮਤਦਾਨ ਕਰਨਾ। ਤੁਸੀਂ ਆਪਣੇ ਵਿਚਾਰ ਰੱਖੋ, ਆਪਣੀ ਸੋਚ ਰੱਖੋ ਲੋਕਾਂ ਦੇ ਸਾਹਮਣੇ, ਆਪਣੀ ਪਾਰਟੀ ਦੀ ਗੱਲ ਕਰੋ। ਜਿਹੜਾ ਐਨਾਲਿਸਿਸ ਕਰਨਾ ਇਹ ਲੋਕਾਂ ਨੇ ਕਰਨਾ ਕਿ ਆਪਾਂ ਪਾਰਟੀ ਦੇ ਪ੍ਰਤੀ ਕਿੱਥੇ ਖੜ੍ਹੇ ਹਾਂ, ਆਪਣੀ ਸ਼ਖਸੀਅਤ ਕੀ ਹੈ, ਆਪਣਾ ਕਿਰਦਾਰ ਕੀ ਹੈ, ਆਪਣੀ ਸੋਚ ਕੀ ਹੈ, ਆਪਣਾ ਫਿਊਚਰ ਕੀ ਹੈ, ਆਪਾਂ ਕਿੰਨਾ ਦੇਸ਼ ਲਈ, ਸਮਾਜ ਲਈ ਪਿਛਲੇ ਸਮੇਂ 'ਚ ਕੀ ਰੋਲ ਅਦਾ ਕੀਤਾ। ਕੱਲੀ ਮੈਂ ਨਹੀਂ ਕਹਿੰਦਾ ਵੀ ਇਕੱਲੇ ਇੱਕੋ ਪਾਰਟੀ ਦੇ ਕੁਛ ਕੈਂਡੀਡੇਟਾਂ ਦੀ ਗੱਲ, ਮੈਂ ਤਾਂ ਸਾਰਿਆਂ ਦੇ, ਚਾਹੇ ਉਹ ਅਕਾਲੀ ਦਲ ਦਾ, ਚਾਹੇ ਆਪ ਦਾ, ਚਾਹੇ ਭਾਜਪਾ ਦਾ, ਤੇ ਸਾਰੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ ਉਹ ਇੱਕ ਤਰ੍ਹਾਂ ਦਾ ਤੁਹਾਡੇ ਸਾਹਮਣੇ ਇੱਕ ਪਾਤਰ ਬਣ ਕੇ ਆ ਰਹੇ ਨੇ। ਕਿਸ ਪਾਤਰ ਦੇ ਨਾਂ ਤੇ ਤੁਸੀਂ ਤਾੜੀਆਂ ਮਾਰਨੀਆਂ, ਕਿਸ ਪਾਤਰ ਨੂੰ ਤੁਸੀਂ ਆਸ਼ੀਰਵਾਦ ਦੇਣਾ, ਇਹ ਇੱਕ ਚੋਣਾਂ ਦਾ ਇੱਕ ਪ੍ਰਕਿਰਿਆ, ਇੱਕ ਇੱਕ ਪ੍ਰਚਲਨ ਹੈ, ਪਰ ਇਹਦਾ ਮੁੱਲ ਬਹੁਤ ਵੱਡਾ ਹੈ। ਇਹ ਕੋਈ ਨਕਲੀ ਡਰਾਮਾ ਨਹੀਂ ਹੈ, ਅਸਲੀ ਹੈ। ਅਸਲੀ ਤੋਂ ਭਾਵ ਤੁਸੀਂ ਦੇਸ਼ ਦਾ ਭਵਿੱਖ ਸਿਰਜਣ ਜਾ ਰਹੇ ਹੋ ਕਿ ਸਾਡਾ ਦੇਸ਼ ਕਿੰਨਾ ਲੋਕਾਂ ਦੇ ਹੱਥਾਂ 'ਚ ਹੋਵੇ, ਕਿਉਂਕਿ ਸਾਡਾ ਦੇਸ਼ ਅਨੇਕਾਂ ਧਰਮਾਂ, ਅਨੇਕਾਂ ਜਾਤੀਆਂ, ਅਨੇਕਾਂ ਭਾਸ਼ਾਵਾਂ, ਅਨੇਕਾਂ ਪਹਿਰਾਵਿਆਂ, ਅਨੇਕਾਂ ਚਿਹਰਿਆਂ ਦਾ। ਤੁਸੀਂ ਦੇਖੋ, ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਚਿਹਰੇ ਵੀ ਦਿਖਾਈ ਦੇ ਰਹੇ। ਇਹ ਸਮੂਹ ਹੈ, ਇਸ ਕਰਕੇ ਇਹ ਜਿਹੜਾ ਭਾਰਤ ਦਾ ਗੁਲਦਸਤਾ ਹੈ, ਇਹਦੇ ਜਿਹੜੇ ਰੰਗ ਨੇ ਬੜੇ ਖੁਸ਼ਬੂਦਾਰ ਨੇ, ਬੜਾ ਅੱਛੀ ਕਿਸਮ ਦੀ ਖੁਸ਼ਬੂ ਆਉਂਦੀ ਹੈ ਤੇ ਯਾਰ ਉਹ ਖੁਸ਼ਬੂ ਆਈਂ ਆਉਂਦੀ ਰਹੇ, ਉਸ ਖੁਸ਼ਬੂ ਦੇ ਵਿੱਚ ਕਿਤੇ ਕੋਈ ਫਰਕ ਨਾ ਪਵੇ, ਉਹ ਖੁਸ਼ਬੂ, ਉਹ ਸੁਗੰਧ ਆਈਂ ਆਵੇ। ਤੇ ਇਹ ਚੋਣਾਂ ਨੂੰ ਇੱਕ ਫਰੈਂਡਲੀ ਮੈਚ ਦੀ ਤਰ੍ਹਾਂ ਖੇਡਣਾ ਚਾਹੀਦਾ। ਅਸੀਂ ਹਾਕੀ ਵੀ ਖੇਡਦੇ ਹਾਂ, ਕਬੱਡੀ ਖੇਡਦੇ ਹਾਂ, ਜਾਂ ਉਹਦੇ ਵਿੱਚ ਅਸੀਂ ਦੋ ਦੁਸ਼ਮਣੀਆਂ ਨਹੀਂ ਪਾਲਦੇ, ਦੋਸਤ ਹੁੰਦੇ ਹਾਂ, ਅੱਗੋਂ ਪਿੱਛੋਂ ਵੀ ਬੈਠਦੇ ਹਾਂ, ਇਕੱਠੇ ਚਾਹ ਵੀ ਪੀਂਦੇ ਹਾਂ। ਉਦੋਂ ਬਾਅਦ ਪਾਰਟੀ ਜੋ ਵੀ ਸੌਰੀ ਟੀਮਾਂ ਜਾਂਦੀਆਂ ਨੇ ਪਾੜੇ ਦੇ ਵਿੱਚ, ਤਾਂ ਉਹ ਕਬੱਡੀ ਖੇਡਣ ਲੱਗੇ ਕੋਈ ਕਿਸੇ ਨਾਲ ਰਿਆਇਤ ਨਹੀਂ ਕਰਦਾ।
ਬੀਜੇਪੀ ਜੁਆਇਨ ਕਰਨ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਬਿੱਟੂ ਜੀ ਕਹਿੰਦੇ ਨੇ ਕਿ ਜਿਹੜੇ ਬਲੂ ਕਾਂਡ ਹੋਏ ਨੇ, ਸੌਰੀ ਬਲੂ ਸਟਾਰ ਦਾ ਕਾਂਡ ਹੋਇਆ ਔਰ ਚੁਰਾਸੀ ਦੇ ਦੰਗੇ ਹੋਏ, ਕਾਂਗਰਸ ਪਾਰਟੀ ਨੇ ਕਰਵਾਏ। ਇਹ ਬੜਾ ਵੱਡਾ ਸਵਾਲ ਖੜਾ ਹੁੰਦਾ ਕਿ ਜਦ ਤੱਕ ਉਹ ਪਾਰਟੀ ਦੇ ਵਿੱਚ ਸੀ ਉਦੋਂ ਤੱਕ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਨੇ ਕਰਵਾਏ ਹੈ। ਹੁਣ ਉਹ ਬੀਜੇਪੀ ਜੁਆਇਨ ਕਰਦੇ ਹੀ ਉਹ ਕਹਿ ਰਹੇ ਕਿ ਉਹਨਾਂ ਨੇ ਕਰਵਾਏ।
ਵੈਸੇ ਬਿੱਟੂ ਜੀ ਉਹ ਚਲੋ ਉਹ ਕਈ ਵਾਰੀ ਸਾਡੇ ਬਿੱਟੂ ਨੇ ਤੇ ਇਹ ਬਿੱਟੂਆਂ ਵਾਲੀਆਂ ਗੱਲਾਂ ਨੇ, ਤੇ ਕਿਉਂਕਿ ਜਿਸ ਪਾਰਟੀ 'ਚ ਰਹੀਏ, ਮੈਂ ਸੌਰੀ, ਉਹ ਉਹ ਉਸ ਗੱਲ ਨੂੰ ਕਹਿਣਗੇ ਵੀ ਗੱਲ ਕਰਦੇ ਨੇ। ਮੈਂ ਸਮਝਦਾ ਕਿ ਉਹ ਉਸ ਪਾਰਟੀ ਨੇ ਉਹਨਾਂ ਦੇ ਦਾਦਾ ਜੀ ਦੀ ਕੁਰਬਾਨੀ, ਉਹਨਾਂ ਦੇ ਦਾਦਾ ਜੀ ਦੀ ਦੇਣ, ਉਹਨਾਂ ਦੇ ਦਾਦਾ ਜੀ ਦੀ ਸੇਵਾ, ਕਿਉਂਕਿ ਅਸੀਂ ਤਾਂ ਇਹ ਵੀ ਦੇਖਿਆ ਸਰਦਾਰ ਬੇਅੰਤ ਸਿੰਘ ਪੱਖੋਵਾਲ ਪਿੰਡ ਦੇ ਵਿੱਚ ਇੱਕ ਬੰਦਾ ਸਾਹਮਣੇ ਬੈਠਾ ਤੇ ਉਧਰੋਂ ਇਹ ਗਏ, ਮੈਂ ਮੋਟਰਸਾਈਕਲ ਮਗਰ ਲਾ ਲਿਆ ਉਹਨਾਂ ਦੀ ਫੀਏਟ ਕਾਰ ਦੇ, ਇੱਕ ਬੰਦੇ ਨਾਲ ਵੀ ਮੀਟਿੰਗ ਕਰਦੇ ਸੀ। ਉਹਨਾਂ ਨੇ ਪਾਰਟੀ ਨੂੰ ਜਿਉਂਦਾ ਕੀਤਾ, ਖੜ੍ਹਾ ਕੀਤਾ, ਉਹਨਾਂ ਨੇ ਕੁਰਬਾਨੀ ਦਿੱਤੀ, ਦੇਸ਼ ਦੀ ਏਕਤਾ ਅਤੇ ਅਖੰਡਤਾ ਦੇ ਲਈ ਦਿੱਤੀ। ਉਹਨਾਂ ਉਹਨਾਂ ਨੇ ਜੋ ਕੁਛ ਕੀਤਾ, ਉਹਨਾਂ ਉਸ ਪਾਰਟੀ ਨੇ ਉਹਨਾਂ ਦੇ ਤਾਇਆ ਜੀ ਮੰਤਰੀ ਬਣੇ, ਉਹਨਾਂ ਦੇ ਭੂਆ ਜੀ ਮੰਤਰੀ ਬਣੇ, ਉਹਨਾਂ ਦੇ ਭਰਾ ਮੰਤਰੀ ਬਣੇ, ਇਹ ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਬਣੇ ਹੈ ਜੀ। ਤੇ ਅੱਜ ਮੈਂ ਸਮਝਦਾ ਕੁਰਬਾਨੀ ਦਾਦਾ ਜੀ ਨੇ ਦਿੱਤੀ ਹੈ, ਪਰਿਵਾਰ ਨੂੰ ਸਨਮਾਨ ਮਿਲਿਆ, ਮਾਣ ਮਿਲਿਆ। ਤੇ ਇਹ ਸਮੇਂ ਦੀਆਂ ਗੱਲਾਂ ਨੇ। ਅੱਜ ਬਿੱਟੂ ਜੀ ਦਾ ਠੀਕ ਹੈ, ਅਮਿਤ ਸ਼ਾਹ ਜੀ ਨਾਲ ਬਹੁਤ ਪਿਆਰ ਹੈ, ਪਰ ਸਰਦਾਰ ਬੇਅੰਤ ਸਿੰਘ ਦਾ ਵੀ ਉਹਨੂੰ ਖਿਆਲ ਰੱਖਣਾ ਚਾਹੀਦਾ।
ਕੀ ਲੱਗਦਾ ਹੈ ਤੁਹਾਨੂੰ ਕਿ ਬੀਜੇਪੀ ਜੁਆਇਨ ਕਰਨ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਕਾਂਗਰਸ ਦਾ ਗਿਰਦਾ ਗ੍ਰਾਫ ਸੀ ਜਾਂ ਉੱਥੇ ਟਿਕਟ ਮਿਲ ਗਈ ਸੀ ਲੁਧਿਆਣਾ ਤੋਂ?
ਨਹੀਂ? ਕਾਂਗਰਸ ਦਾ ਗ੍ਰਾਫ ਨਹੀਂ ਸੀ ਗਿਰਦਾ ਨਾ ਤਾਂ।
ਜੀ।
ਦੇਖੋ, ਗੱਲ ਇਹ ਆ, ਮੈਂ ਸਮਝਦਾ ਕਿ ਆਪਾਂ ਹੋਲ ਪਾਰਟੀ ਦੀ ਗੱਲ ਕਰ ਲਈਏ ਕਿਸੇ ਦੀ ਵੀ, ਮੈਂ ਰਵਨੀਤ ਬਿੱਟੂ ਬਾਰੇ ਬਾਹਲੀ ਗੱਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਉਹ ਸਾਡੇ ਤਾਂ ਬੱਚਿਆਂ ਵਾਂਗੂ ਸਾਡੇ ਹੱਥਾਂ 'ਚ ਪਲਿਆ ਤੇ ਉਹ ਖੇਡ ਖੂਡ ਕੇ ਫੇਰ ਆ ਜਾਊਗਾ, ਕੋਈ ਐਸੀ ਗੱਲ ਨਹੀਂ ਹੈ। ਤੇ ਖੇਡ ਆਉਣ ਦਿਓ, ਕਿਉਂਕਿ ਬੱਚੇ ਖੇਡਦੇ ਆ, ਕਦੇ ਘਰੋਂ ਬਾਹਰ ਚਲੇ ਗਏ, ਘਰੇ ਆ ਗਏ, ਗੁਆਂਢੀਆਂ ਦੇ ਘਰੇ ਜਾ ਕੇ ਆਪਣਿਆਂ ਨੂੰ ਕਿਤੇ ਬੁਰਾ ਭਲਾ ਕਹਿ ਤਾ, ਕੋਈ ਇਹ ਗੱਲਾਂ ਮਾਈਂਡ ਕਰਨ ਵਾਲੀਆਂ ਨਹੀਂ। ਉਹ ਸਾਡਾ ਬਿੱਟੂ ਹੀ ਹੈ, ਬਿੱਟੂ ਹੀ ਰਹਿਣਾ।
ਸਰ ਇੱਕ ਸਰ ਅੱਜ ਜਿੱਦਾਂ ਕਿ ਆ ਚੱਲਦਾ ਪਿਆ, ਕਹਿੰਦੇ ਕਿ ਵੋਟਰ ਪਰੇਸ਼ਾਨ ਹੈ ਜਾਂ ਵੋਟਰ ਹੈਰਾਨੀ ਹੈ ਕਿ ਅੱਜ ਦਾ ਮੈਂ ਪਾਰਟੀ ਨੂੰ ਵੋਟ ਪਾਵੇ ਕਿ ਅਹ, ਮਤਲਬ ਜਿਹੜਾ ਨੁਮਾਇੰਦਾ ਉਹਨੂੰ ਪਾਵੇ।
ਇਹ ਯਾਰ ਵੋਟਰ ਨੇ ਫੈਸਲਾ ਕਰਨਾ, ਅਸੀਂ ਕੌਣ ਆ? ਵੋਟਰ, ਮੈਂ ਪਹਿਲਾਂ ਗੱਲ ਹੀ ਵੋਟਰ ਦੀ ਕੀਤੀ ਹੈ।
ਹਾਂਜੀ।
ਅੱਜ ਅੱਜ ਜਿਹੜਾ ਪਹਿਲੀ ਜੂਨ ਦਾ ਦਿਨ ਆ ਰਿਹਾ ਹੈ, ਇਹ ਕਿਸੇ ਪਾਰਟੀ ਕੋਲੇ ਉਹ ਵੋਟਾਂ ਨਹੀਂ ਹੈ ਕਿ ਸਵੇਰੇ ਸਵਾ ਦਸ ਵਜੇ ਐਫ ਡੀ ਛਡਾ ਲਾਂਗੇ ਤੇ ਸਾਢੇ ਦਸ ਵੋਟਾਂ ਪੈ ਜਾਣਗੀਆਂ। ਇਹ ਕੋਈ ਇਨ ਬਲਾਕ ਵੋਟਾਂ ਨਹੀਂ ਪੈਣ ਵਾਲੀਆਂ। ਇਹ ਸਾਨੂੰ ਸੋਚਣਾ ਚਾਹੀਦਾ, ਸਾਨੂੰ ਵਿਚਾਰਨਾ ਚਾਹੀਦਾ ਕਿ ਅੱਜ ਮੈਂ ਸਮਝਦਾ ਕਿ ਕੋਈ ਵੀ ਪਾਰਟੀ ਹੈ, ਕੋਈ ਵੀ ਪਾਰਟੀ ਹੈ, ਉਹ ਪਾਰਟੀ ਆਪਣੀ ਗੱਲ ਕਰੇ, ਆਪਣੀ ਵਿਚਾਰਧਾਰਾ ਦੱਸੇ, ਆਪਣਾ ਫਿਊਚਰ ਦੱਸੇ, ਆਪਣੇ ਕੀਤੇ ਕੰਮ ਦੱਸੇ, ਉਹਦਾ ਫਰਜ਼ ਹੈ। ਕਿਉਂਕਿ ਵੋਟਾਂ ਇੱਕ ਇਮਤਿਹਾਨ ਨੇ, ਜਿੱਥੇ ਪਾਰਟੀਆਂ ਦਾ ਇਮਤਿਹਾਨ ਨੇ, ਨੇਤਾਵਾਂ ਦਾ ਵੀ ਇਮਤਿਹਾਨ ਨੇ, ਉਹਦੇ ਕਿਰਦਾਰ ਦਾ, ਉਹਦੀ ਸੋਚ ਦਾ, ਉਹਦੇ ਪਿਛੋਕੜ ਦਾ, ਉਹਦੀ ਫਿਊਚਰ ਦੀ ਸੋਚ ਦਾ, ਇਹ ਵੀ ਇਮਤਿਹਾਨ ਨੇ। ਇਹ ਫੈਸਲਾ ਲੋਕਾਂ ਨੇ ਕਰਨਾ, ਫੈਸਲਾ ਵੋਟਰਾਂ ਨੇ ਕਰਨਾ ਫੈਸਲਾ, ਕਿਉਂਕਿ ਪੰਜਾਬ ਦੇ ਲੋਕ ਜਿੱਧਰ ਨੂੰ ਪਾਣੀ ਜਾਂਦਾ ਹੋਵੇ ਉਲਟ ਚੱਲਦੇ ਆ, ਇਹ ਇਹ ਹਿੰਮਤ ਰੱਖਦੇ ਨੇ। ਪੰਜਾਬ ਅਤੇ ਪੱਛਮੀ ਬੰਗਾਲ ਦੇ ਲੋਕ ਇਹ ਵੱਖਰੀ ਸੋਚ ਦੇ ਮਾਲਕ ਨੇ, ਇਹ ਕ੍ਰਾਂਤੀਕਾਰੀ ਸੋਚ ਦੇ ਮਾਲਕ ਨੇ। ਪੰਜਾਬ ਦੇ ਲੋਕ ਜੇ ਕਿਸੇ ਨੂੰ ਭੁਲੇਖਾ ਹੋਵੇ ਵੀ ਸ਼ਾਇਦ ਇਹ ਸੌਖੇ ਕਿਸੇ ਦੇ ਮਗਰ ਲੱਗ ਕੇ ਤੁਰ ਪੈਣਗੇ, ਇਹ ਮਗਰ ਲੱਗਣ ਵਾਲੇ ਨਹੀਂ ਹੈ। ਇਹ ਇੱਕ ਆਪਣੀ ਆਜ਼ਾਦ ਸੋਚ ਦੇ ਮਾਲਕ ਨੇ ਪੰਜਾਬ ਦੇ ਲੋਕ। ਪੰਜਾਬ ਦੇ ਲੋਕ ਆਜ਼ਾਦ ਸੋਚ ਦਾ ਪ੍ਰਦਰਸ਼ਨ ਪਹਿਲੀ ਜੂਨ ਨੂੰ ਵੋਟਾਂ ਪਾ ਕੇ ਕਰਨਗੇ। ਮੈਂ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਵੋਟ ਆਪਣੀ ਸੋਚ ਨਾਲ ਪਾਓ, ਆਪਣੀ ਅੰਤਰਾਤਮਾ ਦੀ ਆਵਾਜ਼ ਨਾਲ ਪਾਓ ਕਿ ਅਸੀਂ ਕਿੱਥੇ ਖੜੇ ਹਾਂ, ਅੱਜ ਦੇਸ਼ ਕਿੱਥੇ ਖੜਾ ਹੈ, ਦੇਸ਼ ਦੇਸ਼ ਕਿਤੇ ਕਰਜ਼ਾਈ ਤਾਂ ਨਹੀਂ ਹੋ ਗਿਆ, ਅੱਜ ਦੇਸ਼ 'ਚ ਕੋਈ ਨੁਕਸਾਨ ਸਾਡਾ ਤਾਂ ਨਹੀਂ ਹੋ ਗਿਆ। ਸਾਡਾ ਕਿਸਾਨ, ਵਪਾਰੀ, ਕਾਰਖਾਨੇਦਾਰ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਯੂਥ, ਕੀ ਸਾਰੇ ਵਰਗਾਂ ਦੇ ਲੋਕ ਖੁਸ਼ ਨੇ? ਜੀ ਤੇ ਖੁਸ਼ ਨੇ ਪਾ ਦਿਓ ਵੋਟਾਂ, ਤੇ ਜਿਹਨੇ ਕੋਈ ਪਿੱਛੇ ਅੱਛਾ ਕੀਤਾ ਉਹਨੂੰ ਵੋਟਾਂ ਪਾ ਦਿਓ। ਜਿਹਨੇ ਯੂਨੀਵਰਸਿਟੀ ਬਣਾਈ ਹੈ ਖੇਤੀਬਾੜੀ, ਜਦ ਕਣਕ ਇੱਕ ਏਕੜ ਚੋਂ ਤਿੰਨ ਕੁਆਂਟਲ ਹੁੰਦੀ ਸੀ, ਪ੍ਰਤਾਪ ਸਿੰਘ ਕੈਰੋਂ ਤੇ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ, ਅੱਜ ਪੱਚੀ ਕੁਆਂਟਲ ਹੁੰਦੀ ਹੈ। ਅਸੀਂ ਗੋਹੇ ਦੀ ਅੱਗ ਵੀ ਮੰਗਦੇ ਦੇਖੇ ਆ ਕਿ ਗੁਆਂਢੀਆਂ ਤੋਂ ਮੰਗ ਕੇ ਲਿਆ ਕੇ ਮਾਚਿਸ ਲਈ ਪੈਸੇ ਨਹੀਂ ਸੀ ਹੁੰਦੇ। ਤੇ ਅੱਜ ਇੱਕ ਕ੍ਰਾਂਤੀਕਾਰੀ ਦੇਸ਼ ਦੇ ਅੰਦਰ ਤਬਦੀਲੀ ਆਈ ਹੈ। ਇਹ ਸਾਰਾ ਕੁਝ ਸਾਨੂੰ ਦੇਖਣਾ, ਕਿਉਂਕਿ ਕਈ ਵਾਰੀ ਕਈ ਬੰਦੇ ਚਿਕਨੇ ਚੋਪੜੇ ਭਾਸ਼ਣ ਬਹੁਤ ਸੋਹਣਾ ਦਿੰਦੇ ਨੇ, ਭਾਸ਼ਣ ਦੇ ਵਿੱਚ ਰਾਸ਼ਨ ਨਹੀਂ ਹੁੰਦਾ। ਰਾਸ਼ਨ ਤਾਂ ਅਸਲੀ ਮਾਅਨੇ ਜਿਹੜੀ ਥਾਲੀ ਮੂਹਰੇ ਆਉਂਦੀ ਹੈ ਉਹੀ ਰਾਸ਼ਨ ਹੈ। ਇਸ ਕਰਕੇ ਭਾਸ਼ਣ ਦੇ ਰਾਸ਼ਨ ਤੋਂ ਬਚੋ, ਅਸਲੀਅਤ ਨੂੰ ਪਛਾਣੋ, ਸੋਚ ਦੇਖੋ, ਪਿਛੋਕੜ ਦੇਖੋ, ਜਿਹੜੀ ਪਾਰਟੀ ਚੰਗੀ ਲੱਗਦੀ ਹੈ, ਜਿਹੜਾ ਨੇਤਾ ਚੰਗਾ ਲੱਗਦਾ ਹੈ, ਜਿਹੜਾ ਲੋਕਾਂ 'ਚ ਹਾਰ ਹਾਜ਼ਰ ਹੈ, ਹਾਜ਼ਰ ਰਿਹਾ, ਹਾਜ਼ਰ ਰਹੂਗਾ, ਤੇ ਜਿਹੜਾ ਤੁਹਾਡੇ ਨਾਲ ਮਾੜੀ ਜਿਹੀ ਰਿੰਗ ਤੇ ਗੱਲ ਕਰਦਾ ਉਹਦਾ ਤੁਸੀਂ ਵੀ ਸਾਥ ਦਿਓ, ਉਹਨੂੰ ਤੁਸੀਂ ਵੀ ਉਹਦੇ ਨਾਲ ਮੇਲ ਮਿਲਾਪ ਰੱਖੋ। ਤੇ ਬਾਕੀ ਮੈਂ ਸਮਝਦਾ ਲੁਧਿਆਣੇ ਦੇ ਵਿੱਚੋਂ ਹਜੇ ਭਾਜਪਾ ਨੇ ਪਹਿਲ ਕੀਤੀ ਹੈ, ਰਵਨੀਤ ਬਿੱਟੂ ਚਿਹਰਾ ਦਿੱਤਾ ਹੈ, ਤੇ ਹਜੇ ਅਕਾਲੀ ਦਲ, ਕਾਂਗਰਸ ਪਾਰਟੀ, ਆਪ ਪਾਰਟੀ, ਸਾਰੀਆਂ ਪਾਰਟੀਆਂ ਨੇ ਦੇਣੇ ਹੈ। ਇਹ ਜਦ ਚਾਰੇ ਉਮੀਦਵਾਰ ਸਾਹਮਣੇ ਹੋਣਗੇ ਤੇ ਫਿਰ ਹੌਲੀ ਹੌਲੀ ਇਹ ਸਾਰਾ ਕੁਝ ਲੋਕਾਂ ਦੇ ਵਿੱਚ ਜਾਏਗਾ, ਲੋਕਾਂ ਨੂੰ ਪਤਾ ਲੱਗੇਗਾ।
ਬਾਬਾ ਜੀ, ਪਤਾ ਲੱਗਾ ਕਿ ਤੁਸੀਂ ਵੀ ਓਬੀਸੀ ਤੋਂ ਭਰੀ ਆ ਲੁਧਿਆਣੇ ਤੋਂ ਟਿਕਟ।
ਮੈਂ ਭਰਿਆ ਕੁਛ ਨਹੀਂ, ਮੈਨੂੰ ਪਤਾ ਮੇਰੇ ਨਾਲ ਜੋ ਹੋਣੀ ਆ, ਜੋ ਹੁੰਦੀ ਆਈ ਆ, ਉੱਨੀ ਸੌ ਬਾਨਵੇਂ ਤੋਂ ਹੁੰਦੀ ਆਈ ਆ ਮੇਰੇ ਨਾਲ।
ਇਹ
ਮੇਰੀ ਗੱਲ ਸੁਣੋ, ਜਿਨ੍ਹਾਂ ਦਾ ਜਿਨ੍ਹਾਂ ਦਾ ਉਦੋਂ ਜਨਮ ਨਹੀਂ ਸੀ ਹੋਇਆ ਉਹ ਤਾਂ ਵੱਡੇ ਨੇਤਾ ਬਣ ਗਏ, ਤੇ ਮੈਂ
ਕੀ ਵਜ੍ਹਾ ਸਮਝਦੇ ਹੋ?
ਨਹੀਂ, ਜਦੋਂ
ਸਤੱਤਰ ਤੋਂ ਆ। ਅੱਜ ਸਾਡੀ ਲੀਡਰਸ਼ਿਪ ਦੇ ਵਿੱਚ ਵੀ ਉਹ ਨੇਤਾ ਨੇ ਜਿਨ੍ਹਾਂ ਨੇ ਬਾਨਵੇਂ ਦੀ ਸਰਕਾਰ ਵੀ ਨਹੀਂ ਦੇਖੀ, ਪਰ ਉਹ ਫੈਸਲੇ ਪੰਜਾਬ ਦੇ ਲੈਂਦੇ ਨੇ। ਇਸ ਕਰਕੇ ਉਹ ਇੱਕ ਵਾਰੀ ਉਹ ਸੁਣਾਉਂਦੇ ਸੀ ਕਿ ਕੱਲ੍ਹ ਅਸੀਂ ਕਿਤੇ ਬੈਠੇ, ਕਹਿੰਦੇ ਬਾਦਲ ਸਾਹਿਬ ਨੂੰ ਕੋਈ ਲੁਧਿਆਣੇ ਦਾ ਨੇਤਾ ਕਹਿੰਦਾ ਜੀ ਮੈਂ ਸੱਠ ਸਾਲ ਦਾ ਹੋ ਗਿਆ ਤੇ ਮੇਰਾ ਵੀ ਕੁਝ ਕਰੋ।
ਉਹ ਕਹਿੰਦੇ ਕਾਕਾ ਸਿਆਸੀ ਉਮਰ ਤਾਂ ਸੱਠ ਤੋਂ ਸ਼ੁਰੂ ਹੁੰਦੀ ਹੈ।
ਤੁਸੀਂ ਕਾਂਗਰਸ 'ਚ ਕਈ ਵਾਰੀ ਇਕੱਠ ਕਰਕੇ ਦਿਖਾਇਆ, ਬਹੁਤ ਇਕੱਠ ਕਰਕੇ ਦਿਖਾਇਆ, ਬਰਾਦਰੀ ਦਾ ਇਕੱਠ ਵੀ ਕਰਕੇ ਦਿਖਾਇਆ ਤੁਸੀਂ, ਪਰ ਜਦੋਂ ਇਹ ਟਿਕਟ ਵੰਡ ਆਉਂਦੀ ਆ ਤੁਹਾਡੇ ਨਾਲ ਵਿਤਕਰਾ ਕਿਉਂ ਹੁੰਦਾ?
ਤੇ ਨਹੀਂ, ਮੈਂ ਮੈਂ ਇਹ ਤਾਂ ਉਹਨਾਂ ਨੂੰ ਪੁੱਛੋ ਜਿਹਦੇ ਨਾਲ ਹੁੰਦਾ, ਉਹਨੂੰ ਕਿੱਥੇ ਪਤਾ ਲੱਗਦਾ।
ਤੇ ਤੁਸੀਂ ਫਿਰ ਕੀ ਤੁਸੀਂ
ਮੇਰੇ ਨਾਲ ਤਾਂ ਹੋ ਰਹੀ ਆ, ਮੇਰੇ ਨਾਲ ਹੋ ਰਹੀ ਆ, ਮੇਰੇ ਨਾਲ ਹੁੰਦੀ ਰਹਿਣੀ ਆ।
ਤੁਹਾਡੇ ਮਨ 'ਚ ਇਸ ਚੀਜ਼ ਦਾ ਰੋਸ਼ ਹੈ?
ਦੇਖੋ ਰੋਸ ਹੋਵੇ, ਮੈਂ ਇਹ ਇਹ ਬਰਦਾਸ਼ਤ ਕਰਨਾ। ਅਸੀਂ ਇੱਕ ਪਾਸੇ ਅਸੀਂ ਉਹਨਾਂ ਸੂਰਬੀਰਾਂ ਯੋਧਿਆਂ ਦੀ ਗੱਲਾਂ ਕਰਦੇ ਨੇ, ਯਾਰ ਭਗਤ ਸਿੰਘ ਨੇ ਕਿਹੜਾ ਕੈਬਨਿਟ ਮਿਨਿਸਟਰ ਬਣਨਾ ਸੀ, ਉਹਨੇ ਕਿਹੜਾ ਮੁੱਖ ਮੰਤਰੀ ਬਣਨਾ ਸੀ? ਯਾਰ ਉਹਦੇ ਅੰਦਰ ਦੇਸ਼ ਪਿਆਰ ਸੀ, ਉਹਦੇ ਅੰਦਰ ਦੇਸ਼ ਭਗਤੀ ਸੀ, ਉਹਦੇ ਅੰਦਰ ਦੇਸ਼ ਦੇ ਲੋਕਾਂ ਨੂੰ ਆਜ਼ਾਦੀ ਦਿਵਾਉਣ ਦਾ ਉਹਦੇ ਅੰਦਰ ਇੱਕ ਦੀਵਾ ਜਗਦਾ ਸੀ। ਉਸ ਦੀਵੇ ਨੂੰ ਤੇਲ ਪਾਉਣ ਦੀ ਲੋੜ ਹੈ। ਉਸ ਦੀਵੇ 'ਚ ਤੇਲ ਪਾਉਣ ਵਾਲੇ ਵੀ ਕੁਝ ਚਾਹੀਦੇ ਨੇ। ਦੀਵੇ ਨੂੰ ਬੁਝਾਉਣ ਵਾਲੇ ਤਾਂ ਸਾਰੇ ਤੁਰੇ ਫਿਰਦੇ ਨੇ। ਉਹ ਦੀਵੇ 'ਚ ਵੀ ਤੇਲ ਪਾਈਏ, ਅਸੀਂ ਦੀਵੇ 'ਚ ਤੇਲ ਪਾਵਾਂਗੇ।
ਕਈ ਸਿਆਸਤਦਾਨ ਅੱਜ ਦੇ ਸਮੇਂ ਦੇ ਵਿੱਚ ਭਾਜਪਾ ਵਿੱਚ ਸ਼ਾਮਿਲ ਹੋ ਰਹੇ ਨੇ, ਆਉਣ ਵਾਲੇ ਸਮੇਂ 'ਚ ਕਿਤੇ ਤੁਹਾਡੇ ਵੱਲੋਂ ਵੀ ਤਾਂ ਨਹੀਂ ਐਂਟਰੀ ਬੀਜੇਪੀ 'ਚ ਹੋ ਜਾਏਗੀ?
ਦੇਖੋ ਮੇਰੀ ਗੱਲ ਸੁਣੋ, ਕੋਈ ਨੇਤਾ ਕਿਤੇ ਵੀ ਜਾ ਸਕਦਾ, ਇਹ ਆਪਾਂ ਕਿਸੇ ਤੇ ਕੋਈ ਪਾਬੰਦੀ ਨਹੀਂ। ਇੱਥੇ ਤਾਂ ਹੱਸਦੇ ਖੇਡਦੇ ਤੁਰੇ ਫਿਰਦੇ ਨੇ। ਇਹ ਇੱਕ ਪਾਰਟੀ ਕਿਸੇ 'ਚ ਜਾਣਾ ਇੱਕ ਆਈਡੀਓਲੋਜੀ ਹੁੰਦੀ ਹੈ, ਇੱਕ ਵਿਚਾਰਧਾਰਾ ਹੁੰਦੀ ਹੈ। ਸ਼ਾਇਦ ਇਹ ਛਿੱਕੇ ਟੰਗ ਦਿੱਤੀ, ਅਸੀਂ ਜਾਣਦੇ ਹੀ ਨਹੀਂ ਕਿ ਵਿਚਾਰਧਾਰਾ ਵੀ ਕਿਸੇ ਨੂੰ ਕਹਿੰਦੇ ਨੇ, ਆਈਡੀਓਲੋਜੀ ਵੀ ਕਿਸੇ ਨੂੰ ਕਹਿੰਦੇ ਨੇ।
ਹੂੰ
ਕਿਸੇ ਬੰਦੇ ਨੂੰ ਕੁਛ ਨਾ ਮਿਲਿਆ ਹੋਵੇ, ਕਿਤੇ ਜਾਵੇ ਤਾਂ ਸ਼ਾਇਦ ਉਹਨੂੰ ਵੀ ਕਿਸੇ ਸ਼ੱਕਰਪਾਰੇ ਨੂੰ ਮਿੱਠਾ ਲੱਗਿਆ ਤੇ ਉਧਰ ਨੂੰ ਮਿੱਠਾ ਦੇਖ ਕੇ ਚਲਿਆ ਜਾਵੇ। ਹੈਂ, ਉਹ ਤਾਂ ਕੋਈ ਹੋਇਆ ਜਿਹੜਾ ਬਿਲਕੁਲ ਹੀ ਅਣਭਿੱਜ ਰਿਹਾ ਹੋਵੇ। ਇਹ ਜਿਹੜੀ ਸੋਚ ਵਾਲੇ ਲੋਕ, ਪਰ ਜਿਹੜੇ ਮਿੱਠਾ ਖਾਂਦੇ ਹੋਰ ਮਿੱਠੇ ਨੂੰ ਚਲੇ ਜਾਣੇ, ਸ਼ੂਗਰ ਹੋਊਗੀ, ਇਹ ਸਿਆਸੀ ਸ਼ੂਗਰ ਹੋਊਗੀ ਉਹਨਾਂ ਨੂੰ, ਜਿਹੜੇ ਪਹਿਲਾਂ ਵੀ ਮਿੱਠਾ ਖਾਈ ਜਾਂਦੇ।
ਅੱਛਾ, ਸਿੱਧੂ ਮੂਸੇਵਾਲਾ ਦੇ ਸਰ ਬਾਬਾ ਜੀ, ਸਿੱਧੂ ਮੂਸੇਵਾਲਾ ਦੇ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਵੀ ਕਾਂਗਰਸ ਵੱਲੋਂ ਖੜ ਰਹੇ ਨੇ, ਤੁਹਾਨੂੰ ਕੀ ਲੱਗਦਾ ਕਾਂਗਰਸ ਨੂੰ ਇਸ ਦਾ ਇਸ ਚੀਜ਼ ਦਾ ਫਾਇਦਾ ਮਿਲੇਗਾ?
ਦੇਖੋ ਇਹ ਸਿੱਧੂ ਮੂਸੇਵਾਲੇ ਦਾ ਮੈਂ ਇੱਕ ਦੇਖਿਆ, ਮੈਂ ਅਮਰੀਕਾ ਗਿਆ ਜਿੱਥੇ ਨਿਊਯਾਰਕ ਦੇ ਵਿੱਚ ਉੱਥੇ ਵੀ ਸਿੱਧੂ ਮੂਸੇਵਾਲੇ ਦੀ ਜਦ ਫੋਟੋ ਚਮਕਦੀ ਹੈ ਤਾਂ ਉੱਥੇ ਪੰਜਾਬੀਆਂ ਦਾ ਸਿਰ ਉੱਚਾ ਹੁੰਦਾ ਕਿ ਸਿੱਧੂ ਮੂਸੇਵਾਲੇ ਦੀ ਗੱਲ ਨਿਊਯਾਰਕ ਦੇ ਵਿੱਚ ਹੋ ਰਹੀ ਆ, ਉੱਥੇ ਹੋ ਰਹੀ ਆ, ਜਿਹੜਾ ਇੱਕ ਉਹ ਬੜਾ ਵਿਸ਼ੇਸ਼ ਚੌਂਕ ਹੈ ਕਿ ਉਦੋਂ ਉੱਥੇ ਜਿਹੜੀ ਗੱਲ ਹੋਣੀ ਉਹ ਇੱਕ ਬਹੁਤ ਵੱਡੀ ਗੱਲ ਹੈ। ਤੇ ਇੱਕ ਪੰਜਾਬੀ ਨੌਜਵਾਨ ਦੀ, ਇੱਕ ਮਾਨਸਾ ਦੇ ਨੌਜਵਾਨ ਦੀ ਗੱਲ ਹੋਣੀ ਕੀ ਹੈ, ਉਹਨੂੰ ਕਾਲੇ ਵੀ ਭੰਗੜਾ ਪਾਉਂਦੇ ਨੇ ਉਹਦੇ ਨਾਂ ਤੇ, ਗੋਰੇ ਵੀ ਪਾਉਂਦੇ ਨੇ। ਉਹ ਯਾਰ ਵੈਸੇ ਹੀ ਪੰਜਾਬੀਆਂ ਦਾ ਮਾਣ ਹੈ, ਵੋਟਾਂ ਘੱਟ ਪੈਣ ਵੱਧ ਪੈਣ, ਇਹ ਇਹ ਲੋਕਾਂ ਦਾ ਸਤਿਕਾਰ ਹੈ, ਲੋਕਾਂ ਨੇ ਕਿਵੇਂ ਕਰਨਾ। ਪਰ ਲੋਕ ਸਿੱਧੂ ਮੂਸੇਵਾਲੇ ਨੂੰ ਸਤਿਕਾਰ ਕਰਦੇ ਤੇ ਉਹਦੇ ਬਾਪ ਦਾ ਵੀ ਕਰਨਗੇ, ਤੇ ਜਿਨ੍ਹਾਂ ਨੇ ਉਹਦੇ ਬਾਪ ਦਾ ਕੀਤਾ ਤੇ ਉਹਨਾਂ ਦਾ ਵੀ ਕਰਨਗੇ।
ਤੁਸੀਂ ਲਾਸਟ 'ਚ ਲਾਸਟ 'ਚ ਤੁਸੀਂ ਦੱਸੋ ਕਿ ਤੁਹਾਡੀ ਟਿਕਟ, ਤੁਸੀਂ ਆਪਣੀ ਟਿਕਟ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਮੈਨੂੰ ਟਿਕਟ ਕਿਹਨੇ ਦੇਣੀ ਆ? ਮੈਂ ਸੁਪਨੇ ਪਾਲੀ ਜਾਵਾਂ ਉਹਦੇ, ਜੱਸੋਵਾਲ ਸਾਹਿਬ ਦੇ ਅਸੀਂ ਚੇਲੇ ਆ ਉੱਨੀ ਸੌ ਅੱਸੀ ਚੋਂ। ਉਹਨੂੰ ਕੋਈ ਬੰਦਾ ਟਿਕਟ ਦੀ ਗੱਲ ਕਰਨ ਲੱਗਿਆ, ਉਹ ਕਹਿੰਦਾ ਮੈਂ ਆਪਣੇ ਸੁਪਨਿਆਂ ਨੂੰ ਜਿਵੇਂ ਮਾਂ ਬੱਚੇ ਨੂੰ ਦੁੱਧ ਚੁੰਘਾ ਕੇ ਸੁਲਾ ਦਿੰਦੀ ਆ, ਮੈਂ ਆਪਣੇ ਬੱਚਿਆਂ ਨੂੰ ਦੁੱਧ ਚਲਾ ਆਪਣੇ ਸੁਪਨਿਆਂ ਨੂੰ ਦੁੱਧ ਚੁੰਘਾ ਕੇ ਸੁਲਾਉਣ ਵਾਲੀ ਗੱਲ ਹੈ। ਸਾਡਾ ਬੱਚਾ ਸੁੱਤਾ, ਅਸੀਂ ਖੁਸ਼ ਹਾਂ।
ਪੰਜਾਬ ਦੇ ਨੌਜਵਾਨ ਯੰਗਸਟਰ ਜਿਹੜੇ ਹੁਣ ਇਸ ਵਾਰੀ ਵੋਟ ਪਾਣਗੇ, ਨਵੇਂ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਨੌਜਵਾਨਾਂ ਨੂੰ ਤਾਂ ਇੱਕੋ ਹੀ ਅਪੀਲ ਕਰਦਾ, ਨੌਜਵਾਨ ਬੱਚਿਆਂ ਨੂੰ, ਪਹਿਲੀ ਗੱਲ ਤਾਂ ਆਪਣੀ ਸੋਚ ਤੋਂ, ਆਪਣੀ ਦਿਮਾਗ ਤੋਂ, ਆਪਣੇ ਪੰਜਾਬ ਦੇ ਫਿਊਚਰ ਨੂੰ ਦੇਖ ਕੇ ਆਪਣੀ ਵੋਟ ਪਾਇਓ। ਦੂਜੀ ਗੱਲ, ਕਿਸੇ ਲੋਭ ਲਾਲਚ, ਨਸ਼ਿਆਂ ਤੋਂ, ਨੋਟਾਂ ਤੋਂ ਪਰਹੇਜ਼ ਕਰੋ। ਇਹਨਾਂ ਗੱਲ ਇਹ ਆ ਜਿਹੜੀ ਵੀਹਾਂ ਦਿਨਾਂ ਦੀ ਦਾਰੂ ਹੈ, ਇਹ ਪੰਜ ਸਾਲ ਨੂੰ ਗਹਿਣੇ ਰੱਖ ਦਿੰਦੀ ਹੈ ਲੋਕਾਂ ਕੋਲ। ਅਸੀਂ ਪੰਜ ਸਾਲ ਵੀਹਾਂ ਦਿਨਾਂ ਦੀ ਦਾਰੂ ਨਾਲ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਪੰਜਾਬ ਦਾ ਗੌਰਵ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੇ ਗਲ ਕਟਾ ਲਏ, ਜਿਨ੍ਹਾਂ ਨੇ ਫਾਂਸੀ ਦੇ ਰੱਸੇ ਚੁੰਮ ਲਏ, ਯਾਰ ਅਸੀਂ ਉਹਨਾਂ ਦੀ ਸ਼ਹਾਦਤਾਂ ਨੂੰ ਅਸੀਂ ਵੀਹ ਦਿਨਾਂ ਦੀ ਦਾਰੂ ਦਾਰੂ ਦੀ ਬੋਤਲ ਦੇ ਨਾਲ ਸੇਲ ਤੇ ਲਾ ਦਿੰਦੇ ਹਾਂ, ਆਪਣੀ ਜ਼ਮੀਰ ਨੂੰ ਦਾਰੂ ਦੀ ਬੋਤਲ ਨਾਲ ਸੇਲ ਤੇ ਲਾਉਂਦੇ ਹਾਂ। ਤੇ ਫਿਰ ਇਹ ਸੋਚ ਨੂੰ ਮੈਂ ਤਾਂ ਕੀ ਕਹਾਂ, ਇਹ ਸੋਚ ਨੂੰ ਬਚ ਕੇ ਰਹੋ।
ਸੋ ਕਾਂਗਰਸ ਦੇ ਬੁਲਾਰੇ ਕੇਕੇ ਬਾਵਾ ਜੀ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣੇ ਵਿਚਾਰ ਦੱਸੇ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਕੀ ਤਿਆਰੀ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਵੀਡੀਓ ਨੂੰ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ, ਸਿਟੀ ਹੋਮ ਨਿਊਜ਼।